ਸਿੱਧਾ ਸਿਟੀ ਸੈਂਟਰ ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੇ ਸੀਵਰੇਜ ਦੇ ਕੰਮ ਕਾਰਨ ਸੜਕਾਂ ਪੁੱਟੀਆਂ ਪਈਆਂ ਹਨ ਜਿਸ ਕਾਰਨ ਰਾਹਗੀਰਾਂ ਅਤੇ ਇੱਥੋਂ ਦੇ ਕਾਰੋਬਾਰੀਆਂ ਅਤੇ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਫਾਸਟ ਵੀ ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਲੋਕਾਂ ਨੇ ਕਿਹਾ ਕਿ ਇੱਥੇ ਸੜਕਾਂ ਦੇ ਹਾਲਾਤ ਬਹੁਤ ਬਦਤਰ ਬਣੇ ਹੋਏ ਹਨ ਅਤੇ ਸੀਵਰੇਜ ਦੇ ਕੰਮਾਂ ਕਾਰਨ ਸੜਕਾਂ ਪੁੱਟੀਆਂ ਹਨ ਉਹਨਾਂ ਨੇ ਕਿਹਾ ਕਿ ਬਰਸਾਤ ਦਾ ਪਾਣੀ ਜਗ੍ਹਾ-ਜਗ੍ਹਾ ਖੜੇ ਹੋਣ ਕਾਰਨ ਇੱਥੇ ਦੋ ਪਹੀਆ ਵਾਹਨ ਅਤੇ ਈ-रिक्शा ਪਲਟ ਜਾਂਦੇ ਹਨ ਅਤੇ ਖੜੇ ਗੰਦੇ ਪਾਣੀ ਕਾਰਨ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ ਇੱਥੇ ਟੂਰਿਸਟ ਬੱਸਾਂ ਵੀ ਖੜੋਂਦੀਆਂ ਹਨ ਉਹਨਾਂ ਕਹਾਂ ਕਿ ਸਰਕਾਰਾਂ ਕਹਿੰਦੀਆਂ ਹਨ ਕਿ ਇਹ ਸਮਾਰਟ ਸਿਟੀ ਹੈ ਪਰ ਸਮਾਰਟ ਸਿਟੀ ਬਣਾਉਣ ਲਈ ਪਹਿਲਾਂ ਇੱਥੋਂ ਦੇ ਵਿਕਾਸ ਕਾਰਜ ਕਰਵਾਉਣੇ ਅਤੇ ਨਜ਼ਰ ਆ ਰਹੀਆਂ ਕਮੀਆਂ ਪੇਸ਼ੀਆਂ ਨੂੰ ਦੂਰ ਕੀਤਾ ਜਾਵੇ ਮੈਂ ਬੱਸ ਸਟੈਂਡ ਦੇ ਸਾਹਮਣੇ ਮਾਰਕੀਟ ਹੈ ਜਿਹੜੀ ਉਹਦੇ ਤੋਂ ਨਿਕਲ ਰਿਹਾ ਸੀਗਾ ਸਿਟੀ ਸੈਂਟਰ ਜੋ ਪਰ ਇਧਰੋਂ ਜਿਵੇਂ ਕ੍ਰੋਸ ਕਰ ਲਗਾ ਮੇਰੇ ਕੋਲ ਇਲੈਕਟ੍ਰਿਕ ਗੱਡੀ ਹੈ ਔਰ ਸਾਹਮਣੇ ਮੀ ਦਾ ਪਾਣੀ ਸ਼ਾਇਦ ਮੀ ਪਰਸੋ ਦਾ ਆਇਆ ਹੋਇਆ ਹੈ ਅੱਜ ਤੱਕ ਖੜਾ ਹੈ ਇਹ ਜੋ ਸਕੂਟਰ ਨਿਕਲਣ ਦੀ ਸੰਭਾਵਨਾ ਕੋਈ ਨਹੀਂ ਸੀ ਇਸ ਕਰਕੇ ਮੈਂ ਵਾਪਸ ਹੀ ਮੋੜ ਲਈ ਗੱਡੀ ਆਪਣੀ ਨਹੀਂ ਇਹ ਸਾਰੀ ਸੜਕ ਹੀ ਜਿਹੜੀ ਹੈ ਨਾ ਟੁੱਟੀ ਫੁੱਟੀ ਹੈ ਔਰ ਮੇਰਾ ਤਾਂ ਵੈਸੇ ਕਮਰ ਦਰਦ ਹੈ ਕਿ ਸਾਰੀ ਕਮਰ ਹੀ ਹਿਲ ਜਾਂਦੀ ਹੈ ਗੱਡੀਆਂ ਦਾ ਨੁਕਸਾਨ ਹੈ ਖਾਸ ਕਰਕੇ ਸਰੀਰ ਦਾ ਜਾਨ ਨੁਕਸਾਨ ਹੈ ਕਿਉਂਕਿ ਸੰਭਲਦਾ ਨਹੀਂ ਔਰ ਬੰਦਾ ਟਾਈਮ ਨਾ ਪਹੁੰਚਦਾ ਨਹੀਂ ਪ੍ਰਾਈਵੇਟ ਬੱਸਾਂ ਸਾਰੇ ਇੱਥੇ ਲੱਗਦੀਆਂ ਔਰ ਹੋਟਲ ਵੀ ਹੈ ਔਰ ਖਾਸ ਕਰਕੇ ਮਾਰਕੀਟ ਬੜੀ ਤਗੜੀ ਹੈ ਖਾਸ ਕਰਕੇ ਕਿਰਪਾਨਾ ਦੀ ਗਾਤਰੇ ਔਰ ਕਿਸ਼ਾਰੇ ਵਗੈਰਾ ਦੀ ਫੋਟੋਗ੍ਰਾਫੀ ਦੀ ਤੇ ਮਾਰਕੀਟ ਬਹੁਤ ਵੱਡੀ ਹੈ ਇੱਥੇ ਖਾਸ ਕਰਕੇ ਉਹ ਸਿਲਦੀ ਮਾਰਕੀਟ ਹੈ ਸੜਕ ਵਧੀਆ ਨਹੀਂ ਹੈ ਔਰ ਮੈਨੂੰ ਇਹ ਲੱਗਦਾ ਵੀ ਜਿਹੜੀ ਪਾਰਕਿੰਗ ਲੋਕਾਂ ਦੀ ਉਹ ਵੀ ਇਸ ਤਰ੍ਹਾਂ ਕਿਤੇ ਨੂੰ ਆਮ ਆਦਮੀ ਲੰਘ ਸਕਦਾ ਦੇਖੋ ਇਹ ਨੂੰ ਪ੍ਰੋਪਰ ਮੇਨਟੇਨ ਕਰਨ ਤੇ ਨਜ਼ਾਰਾ ਆ ਜਾਏਗਾ ਕਿਉਂਕਿ ਬਸ ਸਟੈਂਡ ਦੇ ਬਰਾਬਰ ਦੀ ਜਗ੍ਹਾ ਹੈ ਔਰ ਉਸ ਨਾਲ ਜ਼ਿਆਦਾ ਇਹ ਲੁੱਕ ਹੈ ਅੰਮ੍ਰਿਤਸਰ ਦੀ ਪਰ ਆਪਾਂ ਸਾਰੇ ਪ੍ਰਿਆਸ ਕਰੀਏ ਖਾਸ ਕਰਕੇ ਗਵਰਨਮੈਂਟ ਵਾਲੋ ਕੀਤੇ ਜਾਣ ਤੇ ਅਸੀਂ ਉਹਨਾਂ ਦਾ ਸਹਿਯੋਗ ਕਰੀਏ ਹਾਂ ਸਮਾਜਿਕ ਬਣਾਇਆ ਜਾ ਸਕੇ ਇਹ ਜੀ ਮਤਲਬ ਇਹੜੇ ਬਸ ਸਟੈਂਡ ਦਾ ਏਰੀਆ ਹੈ ਸਾਰਾ ਸਿਟੀ ਸੈਂਟਰ ਹੈ ਇਹ ਦੇਖ ਜੇ ਆ ਵੀ ਤੁਸੀਂ ਵੇਖ ਹੀ ਰਹੇ ਜੇ 12 ਮਿੰਟ ਜਿੰਨੀ ਕੋਈ ਆ ਇੱਥੇ ਕੋਈ ਵੇਖ ਹੀ ਲੋ ਟੋਏ ਜਿਹੜੇ ਇੱਥੇ ਕੋਈ ਬੰਦਾ ਭਾਵੇਂ ਮਲੇ ਵਿੱਚ ਵੜ ਕੇ ਭਾਵੇਂ ਡੱਗਰ ਵੀ ਲਵਾ ਸਕਦੇ ਆ ਬੰਦਾ ਜਿਹੜੇ ਸਾਡੇ ਨਾਲ ਟੋਏ ਪਏ ਹੋਏ ਆ ਕੋਈ ਸੀ ਉਹਦੇ ਜਿਹੜਾ ਉਸੇ ਤਰ੍ਹਾਂ ਕੋਈ ਕੰਮ ਕੋਈ ਕੀਤਾ ਹੀ ਨਹੀਂ ਆ ਬਰਸਾਦ ਦੇ ਵਿੱਚ ਉ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਜੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਤੋਂ ਲੰਘਣਾ ਉਦੋਂ ਤਾਂ ਬਲ ਪਾਣੀ ਜਿਹੜਾ ਇੱਥੇ ਗੋੜੇ-ਗੋੜੇ ਚੜ ਜਾਂਦਾ ਵੀ ਮੈਂ ਆਪਣੇ ਅੱਖਾਂ ਨਾਲ ਇੱਥੇ ਵੇਖਦਾ ਰਿਹਾ ਕਈ ਮੋਟਰਸਾਈਕਲ ਜਿਹੜੇ ਉਹ ਡਿੱਗ ਪੈਂਦੇ ਇੱਥੇ ਮੇਨੂੰ ਗੋੜਾ ਇੱਥੇ ਗੋੜੇ ਮੇਰੇ ਸੱਟ ਜਿਹੜੀ ਆ ਲੱਗੀ ਇੱਥੇ ਮੈਂ ਡਿੱਗਾ ਹਾਂ ਜੀ ਇਹ ਰਿਕਸ਼ਾ ਵਗੈਰਾ ਜਿਹੜਾ ਉਹ ਵੀ ਪਲਟ ਜਾਂਦੇ ਇੱਥੇ ਜੀ ਬਹੁਤ ਔਖਾ ਕੰਮ ਆ ਠੀਕ ਆ ਵੀ ਚਲੋ ਮਾਨ ਸਾਹਿਬ ਨੂੰ ਥੋੜਾ ਜਿਆ ਇਧਰ ਵੀ ਧਿਆਨ ਦੇਣਾ ਚਾਹੀਦਾ ਆ ਚਲੋ ਬਾਕੀ ਕੰਮ ਜਿਹੜੇ ਆ ਜਿੱਦਾਂ ਮਲੇ ਵਿਧਾਤੀ ਏਰੀਏ ਦੇ ਵਿੱਚ ਆ ਉਹ ਚਲੋ ਕੰਮ ਵਧੀਆ ਕੀਤਾ ਬੱਤੀ ਜਿਹੜੀ ਆ ਉਹ ਬੜੀ ਆ ਰਹੀ ਆ ਪਰ ਇਹ ਵੀ ਆ ਥੋੜਾ ਜਿਹਾ ਡਵੈਲਪਮੈਂਟ ਵੱਲ ਥੋੜਾ ਜਿਹਾ ਮਾਨ ਸਾਹਿਬ ਧਿਆਨ ਦੇਣ ਇਹ ਕਹਿ ਤੇ ਰਹੇ ਆ ਜੀ ਵੇਖੋ ਜੇ ਕਰਦੇ ਤਾਂ ਇਹ ਬਹੁਤ ਬਹੁਤ ਧੰਵਾਦ ਆ ਮਾਨ ਸਰਕਾਰ ਦਾ ਜੇ ਕਰਨ ਤਾਂ ਸੜਕਾਂ ਪੁੱਟੀਆਂ ਪਈਆਂ ਨੇ ਕੋਈ ਸਿਵਰੇ ਦਾ ਕੰਮ ਚੱਲ ਰਿਹਾ ਸੀ ਜਿਹੜਾ ਕੰਪਲੀਟ ਨਹੀਂ ਹੋਇਆ ਔਰ ਬਰਸਾਤੀ ਮੌਸਮ ਦੇ ਵਿੱਚ ਬਰਸਾਤ ਦਾ ਪਾਣੀ ਖੜਾ ਹੋਣ ਕਾਰਨ ਰਾਹਗੀਰਾਂ ਨੂੰ ਖਾਸ ਕਰਕੇ ਵਾਹਨ ਚਾਲਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਖੜੇ ਪਾਣੀ ਵਿੱਚ ਮੱਛਰਾਂ ਦੇ ਪੈਦਾਵਾਰ ਕਰਨ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਹੋਇਆ ਹੈ ਸੋ ਲੋਕਾਂ ਨੇ ਕਿਹਾ ਕਿ ਕਹਿਣ ਨੂੰ ਤਾਂ ਇਸ ਨੂੰ ਸਮਾਰਟ ਸਿਟੀ ਦਾ ਦਰਜਾ ਮਿਲ ਚੁੱਕਾ ਹੈ ਪਰ ਸਮਾਰਟ ਸਿਟੀ ਵਾਲੇ ਲੱਛਣ ਇਹਦੇ 'ਚ ਨਜ਼ਰ ਨਹੀਂ ਆ ਰਹੇ ਇਸ ਲਈ ਉਹਨਾਂ ਨੇ ਸਰਕਾਰਾਂ ਤੋਂ ਅਪੀਲ ਕੀਤੀ ਹੈ ਕਿ ਇਸ ਇਲਾਕੇ ਦੀ ਡਵੈਲਪਮੈਂਟ ਕਰਵਾਈ ਜਾਵੇ ਤਾਂ ਜੋ ਕਿਸੇ ਨੂੰ ਕਿਸੇ ਤਰ